ਗੱਲ ਸੁਣੋ ਜੀ, ਚਲੋ ਮੁੰਡਿਆਂ ਦੇ ਚਲੋ ਥੱਲੇ ਕਰ ਦਿੰਦੇ ਆ ਕਮੈਂਟ, ਹਨਾ?
ਹਾਂ।
ਇਹ ਹੁਣ ਇੱਕ ਜਿਹੜੀ ਫੀਮੇਲ ਹੁੰਦੀ ਆ, ਫੀਮੇਲ ਆ, ਹੁਣ ਸਭ ਨੂੰ ਜਨਮ ਇੱਕ ਫੀਮੇਲ ਨੇ ਦਿੱਤਾ ਗਾ, ਹਨਾ?
ਹੂੰ।
ਇਹ ਤਾਂ ਸਭ ਦੇ ਘਰ ਵਿੱਚ ਧੀ ਹੁੰਦੀ ਆ, ਭੈਣ ਹੁੰਦੀ ਆ, ਭਤੀਜੀ ਹੁੰਦੀ ਆ, ਭਾਣਜੀ ਹੁੰਦੀ, ਸਭ ਦੇ ਘਰ ਹੁੰਦੀ ਆ ਨਾ। ਪਰ ਲੋਕ ਇਹ ਚੀਜ਼ ਕਿਉਂ ਨਹੀਂ ਸੋਚਦੇ ਵੀ ਸਾਨੂੰ ਵੀ ਇੱਕ ਬੁੜੀ ਨੇ ਜਨਮ ਦਿੱਤਾ, ਔਰਤ ਨੇ ਜਨਮ ਦਿੱਤਾ ਗਾ, ਤੇ ਅੱਗੇ ਵੀ ਇੱਕ ਫੀਮੇਲ ਹੀ ਆ।
ਹੂੰ।
ਸੋਚਦੇ ਨਹੀਂ ਲੋਕਾਂ ਦੀ ਵੀਰੇ ਸੋਚ ਬਹੁਤ ਨਾ ਬੈਕਵਰਡ। ਮੁੰਡਿਆਂ ਖੁੰਡਿਆਂ ਦੀ ਹਲੋ ਚਲੋ ਠੀਕ ਆ, ਉਹ ਤਾਂ ਵਿਚਾਰੇ ਭੈਣ ਕਹਿ ਕੇ ਉਹ ਗਾ- ਗਾ- ਕਰ ਹੀ ਲੈਂਦੇ ਆ।
ਹੂੰ।
ਪਰ ਅੱਜ ਦੇ ਟਾਈਮ 'ਚ ਜਿਹੜੇ ਵੱਡੀ ਏਜ ਨੇ, ਮਤਲਬ ਕਿ ਮੇਰੇ ਕਮੈਂਟ ਸੈਕਸ਼ਨ 'ਚ ਜਿਹੜੇ ਛੋਟੀ ਏਜ ਦੇ, ਮੇਰੀ ਏਜ ਦੇ ਆ, ਉਹ ਕਹਿੰਦੇ ਭੈਣੇ ਬਹੁਤ ਵਧੀਆ, ਕਾਲ ਵਗੈਰਾ ਕਰਦੇ ਆ, ਘਰੇ ਆਉਂਦੇ। ਜਿਹੜੇ ਵੱਡੀ ਏਜ ਦੇ ਨਾ, ਉਹ ਮੇਰੇ ਕਮੈਂਟ ਸੈਕਸ਼ਨ 'ਚ ਆ ਕੇ ਐਡਾ ਮਤਲਬ ਕਿ ਗੰਦੇ ਵਰਡਸ ਯੂਜ਼ ਕਰਦੇ ਆ, ਮਤਲਬ ਕਿ ਬੰਦੇ ਤੋਂ ਪੜ੍ਹੇ ਵੀ ਨਹੀਂ ਜਾਂਦੇ ਗੇ।
ਹੂੰ।
ਮੈਂ ਉਹਨਾਂ ਦਾ ਕੀ ਮਾੜਾ ਕੀ ਕਰਤਾ? ਮੈਂ ਕੀ ਮਾੜਾ ਕਰਤਾ? ਜਿਹੜੇ ਮੇਰੇ ਨਾਲ ਦੇ ਵੀ ਦੂਜੇ ਦੂਜੀਆਂ ਕੁੜੀਆਂ ਉਹ ਪਾਉਂਦੀ, ਉਹਨਾਂ ਨੂੰ ਇੱਦਾਂ ਹੀ ਕਮੈਂਟ ਕਰਦੇ। ਚਲੋ ਭਰਾਵਾ ਕਰੀਏ, ਉਹ ਤਾਂ ਤੁਹਾਡੀ ਸੋਚ ਹੈਗੀ, ਜਿੰਨੀ ਆਪਦੀ ਜ਼ਬਾਨ ਗੰਦੀ ਕਰੀ।
ਹੂੰ।